ਕਬੀਰ ਗੰਗਾ ਤੀਰ ਜੋ ਘਰ ਕਰੈ ਪੀਵੈ ਨਿਰਮਲ ਨੀਰ, ਬਿਨ ਹਰ ਭਗਤ ਨ ਮੁਕਤ ਹੋਏ ਇਉਂ ਕਹਿ ਰਮੈ ਕਬੀਰ। ਹੁਣ ਇਹ ਬਾਣੀ ਦਾ ਸਿਧਾਂਤ ਹੈ। ਤੇ ਸਾਨੂੰ ਕੀ ਕਿਹਾ ਜਾਂਦਾ? ਭਾਈ ਸਿੱਖੋ, ਜੇ ਤੁਸੀਂ ਤੀਰਥਾਂ ਦੀ ਵਿਰੋਧ ਕਰੋਗੇ ਤਾਂ ਫਿਰ ਹਿੰਦੂਆਂ ਨੇ ਤੁਹਾਡੇ ਸਰੋਵਰਾਂ ਦਾ ਵਿਰੋਧ ਕਰਨਾ ਹੈ। ਇਹ ਤਾਂ ਸਾਡੀ ਨਲਾਇਕੀ ਹੈ ਨਾ ਵੀ ਅਸੀਂ ਜਿਹੜੇ ਸਿੱਖ ਧਰਮ ਦੇ ਸਰੋਵਰ ਨੇ ਗੁਰਮੁਖੋ, ਉਹਨਾਂ ਦੀ ਮਹਾਨਤਾ ਜਾਂ ਉਹਨਾਂ ਦੀ ਜ਼ਰੂਰਤ ਨੂੰ ਸਮਝ ਨਹੀਂ ਸਕੇ ਵੀ ਗੁਰੂ ਪਾਤਸ਼ਾਹ ਨੇ ਕਿਉਂ ਬਣਾਏ ਸੀ। ਇਹ ਤਾਂ ਸਾਡੀ ਨਲਾਇਕੀ ਹੈ। ਗੁਰੂ ਪਾਤਸ਼ਾਹ ਜੀ ਨੇ ਗੰਗਾ, ਯਮਨਾ, ਸਰਸਵਤੀ ਦੇ ਬਰਾਬਰ ਸਰੋਵਰ ਨਹੀਂ ਸੀ ਬਣਾਏ ਵੀ ਹਿੰਦੂ ਗੰਗਾ ਚ ਨਹਾਉਂਦੇ ਆ ਤੇ ਸਿੱਖੋ ਤੇ ਸਰੋਵਰ ਚ ਨਹਾ ਲਿਆ ਕਰੋ। ਸਮਾਜਿਕ ਵਿਵਸਥਾ ਨੂੰ ਇੱਕ ਸਮਾਨ ਕਰਨ ਦੇ ਲਈ ਨਹਾਉਂਦੇ ਸੀ ਗੁਰਮੁਖੋ, ਨਹਾਉਣ ਦੇ ਪਾਣੀ ਨੂੰ ਵੀ ਜਾਤਾਂ ਦੇ ਵਿੱਚ ਵੰਡਿਆ ਹੋਇਆ ਸੀ। ਤੀਰਥ ਭਾਵੇਂ ਇੱਕ ਹੁੰਦੇ ਸਨ, ਪਰ ਉੱਥੇ ਨਹਾਉਣ ਵਾਲੇ ਘਾਟ ਵੱਖੋ ਵੱਖਰੀਆਂ ਜਾਤਾਂ ਦੇ ਵੱਖੋ ਵੱਖਰੇ ਹੁੰਦੇ ਸੀ। ਇਦਾਂ ਹੁੰਦਾ ਸੀ ਜੀ, ਘਾਟ ਵੱਖੋ ਵੱਖਰੇ ਬਣੇ ਹੁੰਦੇ ਸੀ। ਇਸ ਕਰਕੇ ਕਦੇ ਵੀ ਪਿੰਡਾਂ ਦੇ ਵਿੱਚ, ਨਗਰਾਂ 'ਚ ਵੱਖ-ਵੱਖ ਜਾਤਾਂ ਦੇ ਖੂਹ ਵੱਖੋ ਵੱਖਰੇ ਹੁੰਦੇ ਸੀ। ਲੋਕ ਇੱਕ ਖੂਹ ਤੋਂ ਇੱਕ ਥਾਂ ਤੋਂ ਪਾਣੀ ਨਹੀਂ ਸੀ ਪੀਂਦੇ, ਨਾ ਇੱਕ ਥਾਂ ਤੋਂ ਨਹਾਉਂਦੇ ਸੀ। ਤੇ ਗੁਰੂ ਪਾਤਸ਼ਾਹ ਜੀ ਨੇ ਕੀ ਕਿਹਾ? ਜਿਵੇਂ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਨੇ ਕਿਹਾ ਨਾ, ਜਾਤ ਪਾਤ ਨੂੰ ਮਿਟਾਉਣ ਦੇ ਲਈ ਪਾਤਸ਼ਾਹ ਨੇ ਕਿਹਾ ਨਾ ਵੀ ਇੱਕੋ ਪੰਕਤੀ 'ਚ ਬੈਠ ਕੇ ਖਾਓਗੇ। ਇਸੇ ਤਰ੍ਹਾਂ ਦੇ ਨਾਲ ਜਾਤ ਪਾਤ ਦੇ ਭੇਦ ਭਾਵ ਨੂੰ ਮਿਟਾਉਣ ਲਈ ਗੁਰੂ ਪਾਤਸ਼ਾਹ ਨੇ ਕਿਹਾ ਸਰੋਵਰ ਬਣਾਵਾਂਗੇ, ਇੱਕੋ ਥਾਂ ਤੋਂ ਪਾਣੀ ਪੀਣਗੇ, ਇੱਕੇ ਥਾਂ ਤੇ ਇਸ਼ਨਾਨ ਕਰਨਗੇ। ਇਹਦਾ ਇਹ ਕਾਰਨ ਸੀ, ਇੱਕੋ ਥਾਂ ਤੇ ਪਾਣੀ ਪੀਣਗੇ, ਇੱਕੋ ਥਾਂ ਤੇ ਇਸ਼ਨਾਨ ਕਰਨਗੇ। ਸਰੀਰਕ ਮੈਲ ਲੱਗੀ ਹੈ ਭਾਈ, ਸਰੋਵਰ ਵਿੱਚ ਇਸ਼ਨਾਨ ਕਰੋ। ਜਿਹੜੀ ਮਨ ਦੀ ਮੈਲ ਲੱਗੀ ਹੈ, ਬਾਣੀ ਸੁਣੋ ਤੇ ਬਾਣੀ ਨਾਲ ਅੰਦਰ ਦੀ, ਬਾਹਰ ਦੀ ਮੈਲ ਪਾਣੀ ਨੇ ਸਾਫ਼ ਕਰਨੀ ਹੈ, ਅੰਦਰ ਦੀ ਮੈਲ ਗੁਰੂ ਕੀ ਬਾਣੀ ਨੇ ਸਾਫ਼ ਕਰਨੀ ਹੈ। ਤੇ ਜੇ ਗੁਰਮੁਖੋ ਕੋਈ ਬੰਦਾ ਇਹ ਕਹਿੰਦਾ ਵੀ ਤੀਰਥ ਉੱਤੇ ਨਹਾਉਣ ਦੇ ਨਾਲ ਮਨ ਦੀ ਮੈਲ ਉਤਰ ਜਾਂਦੀ ਹੈ, ਫਿਰ ਬਾਣੀ ਕਾਹਦੇ ਵਾਸਤੇ ਬਣਾਈ ਹੈ? ਪੁੱਛ ਗਏ ਨਾ ਬਾਬੇ ਨੂੰ ਫਿਰ ਵੀ ਜੇ ਪਾਣੀ ਚ ਨਹਾਉਣ ਦੇ ਨਾਲ ਹੀ ਮਨ ਦੀ ਮੈਲ ਉਤਰ ਜਾਂਦੀ ਹੈ, ਪਾਪ ਉਤਰ ਜਾਂਦੇ ਨੇ, ਫਿਰ ਬਾਣੀ ਕਾਹਦੇ ਵਾਸਤੇ ਹੈ? ਉਹ ਨਹੀਂ ਭਾਈ, ਜਿਹੜੀ ਮਨ ਦੀ ਮੈਲ ਹੈ ਉਹ ਬਾਣੀ ਨੇ ਧੋਣੀ ਹੈ। ਇਹ ਇੱਕ ਸਾਜ਼ਿਸ਼ ਹੁੰਦੀ ਹੈ ਸਿੱਖਾਂ ਨੂੰ ਬਾਣੀ ਤੋਂ ਦੂਰ ਕਰਕੇ ਪਾਣੀ ਨਾਲ ਜੋੜਨਾ। ਇਹ ਇੱਕ ਸਾਜ਼ਿਸ਼ ਹੋ ਰਹੀ ਸਿੱਖਾਂ ਦੇ ਨਾਲ ਬਹੁਤ ਵੱਡੀ। ਕਿਸੇ ਦੇ ਲਈ ਕੋਈ ਮਹਾਨ ਹੋਵੇਗਾ, ਸਿੱਖ ਦੇ ਲਈ ਬਾਣੀ ਤੋਂ ਉੱਪਰ ਕੁਝ ਨਹੀਂ ਹੈ। ਬਸ ਕਿਸੇ ਲਈ ਕੋਈ ਤੀਰਥ ਮਹਾਨ ਹੋਵੇ, ਕਿਸੇ ਲਈ ਕੋਈ ਮੂਰਤੀ ਮਹਾਨ ਹੋਵੇ, ਕਿਸੇ ਲਈ ਕੋਈ ਥਾਂ ਮਹਾਨ ਹੋਵੇ, ਸਾਨੂੰ ਕੀ ਤਕਲੀਫ ਹੈ ਜੀ? ਪਰ ਸਿੱਖ ਦੇ ਲਈ ਗੁਰੂ ਕੀ ਬਾਣੀ ਸਭ ਤੋਂ ਉੱਤਮ ਹੈ।